ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਵੀਡੀਓ ਦੇ ਵਿੱਚ। ਅੱਜ ਵੀ ਅਸੀਂ ਤੁਹਾਡੇ ਵਾਸਤੇ ਪਹਿਲਾਂ ਵਾਂਗ ਹੀ party wear ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਅਸੀਂ ਹਰ ਵਾਰੀ ਹੈਵੀ ਸੂਟਾਂ ਦੇ ਉੱਤੇ ਹੀ ਵੀਡੀਓ ਲੈ ਕੇ ਆਉਂਦੇ ਹਾਂ, ਜਿਹੜੇ ਕਿ ਤੁਸੀਂ ਹਰ ਫੰਕਸ਼ਨ ਪਾਰਟੀ ਤੇ ਵੇਅਰ ਕਰੋ ਤੇ ਤੁਸੀਂ ਸਭ ਤੋਂ ਜ਼ਿਆਦਾ ਖੂਬਸੂਰਤ ਲੱਗੋ। ਹਾਂਜੀ, ਅੱਜ ਵਾਲਾ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਵਿੱਚ ਹੈ। ਬਹੁਤ ਹੀ ਪਿਆਰਾ ਇਸ ਨਾਲ ਡਿਜ਼ਾਈਨਰ ਦੁਪੱਟਾ ਤਿਆਰ ਕੀਤਾ ਗਿਆ ਹੈ ਜੀ। ਇਸ ਦੇ ਵਿੱਚ ਤੁਹਾਨੂੰ 4 ਤੋਂ 5 ਕਲਰ ਮਿਲ ਜਾਣਗੇ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਵੇ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਸਾਡੇ WhatsApp number ਤੇ। ਸਾਡੇ WhatsApp number ਹੈ 8360133661। ਹਾਂਜੀ, ਤੁਸੀਂ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ, ਮੈਸੇਜ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਹਰ ਇੱਕ ਸੂਟ ਦਾ ਪ੍ਰਾਈਜ਼ ਉਸ ਦੇ ਨਾਲ ਹੀ ਮੈਂਸ਼ਨ ਕੀਤਾ ਗਿਆ ਹੈ, ਇਸ ਲਈ ਤਾਂ ਕਿ ਜੋ ਤੁਹਾਨੂੰ ਕਿਸੇ ਵੀ ਸੂਟ ਨੂੰ ਪਰਚੇਜ਼ ਕਰਨ ਵਿੱਚ ਕੋਈ ਵੀ ਦਿੱਕਤ ਨਾ ਹੋਵੇ ਜੀ। ਹਾਂਜੀ, ਆਲ ਇੰਡੀਆ ਵਿੱਚ ਸਾਡਾ ਸ਼ਿਪਿੰਗ ਚਾਰਜ ਫ੍ਰੀ ਹੈ ਜੀ। ਤੁਸੀਂ ਇੰਡੀਆ ਦੇ ਵਿੱਚ ਕਿਤੇ ਵੀ ਰਹਿ ਰਹੇ ਹੋ ਤਾਂ ਤੁਹਾਨੂੰ ਕੋਈ ਵੀ ਸ਼ਿਪਿੰਗ ਚਾਰਜ ਨਹੀਂ ਦੇਣਾ ਪਏਗਾ ਤੇ ਤੁਹਾਡਾ ਸੂਟ ਤੁਹਾਡੇ ਘਰ ਆਸਾਨੀ ਨਾਲ ਇੱਕ ਹਫਤੇ ਦੇ ਵਿੱਚ ਵਿੱਚ ਪਹੁੰਚ ਜਾਏਗਾ ਜੀ। ਤੇ ਜੇਕਰ ਤੁਸੀਂ ਇੰਡੀਆ ਤੋਂ ਬਾਹਰ ਰਹਿ ਰਹੇ ਹੋ ਤਾਂ ਫਿਰ ਤੁਹਾਨੂੰ ਸ਼ਿਪਿੰਗ ਚਾਰਜ ਦੇਣਾ ਪਏਗਾ। ਹਾਂਜੀ, ਸਾਰੇ ਹੀ ਸੂਟ ਕਲਰ ਚਾਰਟ ਬਹੁਤ ਪਿਆਰੇ ਹਨ। ਹਾਂਜੀ, ਹਰ ਇੱਕ ਕਲਰ ਯੂਨੀਕ ਹੈ ਜੀ। ਜਿਵੇਂ ਕਿ ਇਹ ਪਿੰਕ ਕਲਰ ਹੈ, ਕਿੰਨਾ ਪਿਆਰਾ ਲੱਗ ਰਿਹਾ ਹੈ। ਇਸ ਦੇ ਨਾਲ ਗੋਲਡਨ ਤੇ ਪਿੰਕ ਕਲਰ ਦਾ ਦੁਪੱਟਾ ਬਹੁਤ ਵਧੀਆ ਲੱਗ ਰਿਹਾ ਸੀ। ਇਹ ਪੀਚ ਕਲਰ ਵਿੱਚ ਹੈ ਜੀ। ਸਾਰੇ ਹੀ ਸੂਟਾਂ ਦੀ ਫਿਨਿਸ਼ਿੰਗ ਬਹੁਤ ਵਧੀਆ ਹੈ। ਇਸ ਦੇ ਉੱਪਰ ਹੈਂਡ ਵਰਕ ਕੀਤਾ ਗਿਆ ਹੈ, ਫੁੱਲ ਦੁਪੱਟੇ ਉੱਪਰ ਵੀ ਹੈਂਡ ਵਰਕ ਹੈ ਜੀ। ਹਾਂਜੀ, ਇਹ ਵਾਲਾ ਸੂਟ ਤੁਸੀਂ ਦੇਖ ਸਕਦੇ ਹੋ ਪੀਚ ਕਲਰ ਵਿੱਚ, ਜਿਸ ਨਾਲ ਕਿ ਤੁਹਾਨੂੰ ਪਲੇਨ ਸਿਲਕ ਦੀ ਬਾਟਮ ਦਿੱਤੀ ਜਾਏਗੀ ਔਰ ਇਸ ਦੇ ਨਾਲ ਤੁਹਾਨੂੰ ਹੈਵੀ ਦੁਪੱਟਾ ਦਿੱਤਾ ਜਾਏਗਾ, ਜਿਸ ਤੇ ਫੋਰ ਸਾਈਡਡ ਹੈਵੀ ਲੈਸ ਮਿਲੇਗੀ ਤੁਹਾਨੂੰ ਜੀ। ਹਾਂਜੀ, ਸਿਲਕ ਵਿੱਚ ਹੀ ਇਹ ਫੈਬਰਿਕ ਹੈ, ਇਸ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ ਹੈ ਜੀ। ਇਹ ਬੁਟੀਕ ਸੂਟ ਹਨ। ਇਹ ਵਾਲਾ ਲਾਈਟ ਸ਼ੇਡ ਵਿੱਚ ਹੈ ਜੀ। ਕਈਆਂ ਨੂੰ, ਕੁੜੀਆਂ ਨੂੰ ਲਾਈਟ ਸ਼ੇਡ ਪਸੰਦ ਹੁੰਦਾ ਹੈ, ਕਈ ਔਰਤਾਂ ਨੂੰ ਇਹ ਲਾਈਟ ਸ਼ੇਡ ਪਸੰਦ ਹੁੰਦੇ ਹਨ ਕਿ ਅਸੀਂ ਲਾਈਟ ਹੀ ਕਲਰ ਪਾਣੇ ਹਨ। ਇਹਦੇ ਵਿੱਚ ਤੁਹਾਨੂੰ ਡਾਰਕ, ਲਾਈਟ ਹਰ ਤਰ੍ਹਾਂ ਦਾ ਕਲਰ ਮਿਲ ਜਾਏਗਾ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਲੈ ਸਕਦੇ ਹੋ।
ਹਾਂਜੀ, ਅਗਲਾ ਸੂਟ ਡਿਜ਼ਾਈਨ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮਸ਼ੀਨੀ ਵਰਕ ਵਾਲਾ ਹੈ ਜੀ। ਸਿਲਕ ਫੈਬਰਿਕ ਉੱਪਰ ਹੀ ਮਸ਼ੀਨ ਦਾ ਵਰਕ ਤੇ ਹੈਂਡ ਵਰਕ ਦੋਨੋਂ ਹੀ ਕੰਮ ਕੀਤੇ ਗਏ ਹਨ। ਹਾਂਜੀ, ਇਸ ਦੇ ਨਾਲ ਘੇਰੇ ਉੱਪਰ ਵੀ ਤੁਹਾਨੂੰ ਵਰਕ ਮਿਲ ਜੇਗਾ। ਦੁਪੱਟਾ ਵੀ ਇਸ ਦਾ ਸੇਮ ਹੀ ਹੈ, ਸੇਮ ਡਿਜ਼ਾਈਨ ਵਿੱਚ ਤਿਆਰ ਕਰਵਾਇਆ ਗਿਆ ਹੈ। ਹਾਂਜੀ, ਪਿਓਰ ਦਾ ਦੁਪੱਟਾ ਹੈ ਜੀ ਇਸ ਦਾ, ਜਿਸ ਦੇ ਕਿ ਫੋਰ ਸਾਈਡਡ ਤੁਹਾਨੂੰ ਹੈਵੀ ਵਰਕ ਦਿੱਤਾ ਜਾਏਗਾ ਤੇ ਔਰ ਦੁਪੱਟੇ ਦੇ ਵਿੱਚ ਵਿੱਚ ਤੁਹਾਨੂੰ ਛੋਟਾ ਛੋਟਾ ਡਿਜ਼ਾਈਨ ਸੂਟ ਦੇ ਡਿਜ਼ਾਈਨ ਅਕੋਰਡਿੰਗਲੀ ਹੀ ਦਿੱਤਾ ਗਿਆ ਹੈ। ਇਸ ਦੇ ਵੀ ਕਲਰ ਚਾਰਟ ਬਹੁਤ ਪਿਆਰੇ ਹਨ। ਹਾਂਜੀ, ਲਾਈਟ ਸ਼ੇਡ ਵਿੱਚ ਹੈ ਜੀ ਇਹ। ਅਗਲਾ ਸੂਟ ਜਿਹੜਾ ਤੁਸੀਂ ਇਹਦੇ ਵਿੱਚ ਦੇਖੋਗੇ, ਯੈਲੋ ਵਿੱਚ ਹੈ ਜੀ। ਯੈਲੋ ਇੱਕ ਬਹੁਤ ਅੱਗ ਵਾਲਾ ਯੈਲੋ ਹੁੰਦਾ ਹੈ। ਇਹ ਵਾਲਾ ਨਿੰਬੂ ਸ਼ੇਡ ਵਿੱਚ ਹੈ ਜੀ, ਜਿਹਨੂੰ ਤੁਸੀਂ ਨਿੰਬੂ ਕਲਰ ਵੀ ਕਹਿ ਸਕਦੇ ਹੋ। ਬਹੁਤ ਹੀ ਪਿਆਰਾ ਹੈ ਜੀ। ਹਾਂਜੀ, ਇਹ ਵਾਲਾ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹ ਤੁਹਾਨੂੰ ਗੋਲਡਨ ਸ਼ੇਡ ਵਿੱਚ, ਕਰੀਮ ਗੋਲਡਨ ਸ਼ੇਡ ਵਿੱਚ ਮਿਲੇਗਾ ਜੀ। ਇਸ ਦੇ ਉੱਪਰ ਬਲੂ ਕਲਰ ਦਾ ਵਰਕ ਕੀਤਾ ਗਿਆ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਹਾਂਜੀ, ਇਹ ਵਾਲਾ ਗਾਜਰੀ ਸ਼ੇਡ, ਪਿੰਕ ਗਾਜਰੀ, ਬਹੁਤ ਹੀ ਸੋਹਣਾ ਪਿਆਰਾ ਪਿਆਰਾ ਸੂਟ ਹੈ ਜੀ। ਇਹ ਵਾਲੇ ਸੂਟ ਸਾਰੇ ਹੀ ਥ੍ਰੈਡ ਵਰਕ ਵਿੱਚ ਹਨ। ਹਾਂਜੀ, ਇਹ ਵਾਲੇ ਸੂਟ ਡਿਜ਼ਾਈਨ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇਸ ਦਾ ਦੁਪੱਟਾ ਔਰਗੰਜ਼ਾ ਵਿੱਚ ਹੈ, ਜਿਸ ਦੇ ਫੋਰ ਸਾਈਡਡ ਵਰਕ ਕੀਤਾ ਗਿਆ ਹੈ ਜੀ। ਥ੍ਰੈਡ ਵਰਕ ਕੀਤਾ ਗਿਆ ਹੈ ਸਾਰੇ ਹੀ ਸੂਟ ਦੇ ਵਿੱਚ। ਹਾਂਜੀ, ਬਹੁਤ ਪਿਆਰੇ ਪਿਆਰੇ ਸੂਟ ਹਨ ਜੀ। ਇਹ ਵੀ ਸੂਟ ਵੀ ਲਾਈਟ ਸ਼ੇਡ ਵਿੱਚ ਹੀ ਹੈ। ਉਮੀਦ ਹੈ ਤੁਹਾਨੂੰ ਸਾਰੇ ਹੀ ਸੂਟ ਡਿਜ਼ਾਈਨ ਪਸੰਦ ਆਉਣਗੇ। ਇਹ ਰਾਇਲ ਲੁੱਕ ਦਿੰਦਾ ਹੋਇਆ ਇੰਗਲਿਸ਼ ਕਲਰ ਹੈ ਜੀ। ਕਿੰਨਾ ਪਿਆਰਾ ਸੂਟ ਲੱਗ ਰਿਹਾ ਹੈ ਜੀ। ਇਸ ਦੇ ਜਿਹੜਾ ਥ੍ਰੈਡ ਵਰਕ ਕੀਤਾ ਗਿਆ, ਉਸ ਦਾ ਵੀ ਕੰਬੀਨੇਸ਼ਨ ਕਿੰਨਾ ਵਧੀਆ ਹੈ। ਬਹੁਤ ਹੀ ਪਿਆਰਾ ਸੂਟ ਹੈ ਜੀ।